ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਂਹ ਦੇ ਮੋਢੇ ਨਾਲ ਬਾਂਹ ਨੂੰ ਕਿੱਦਾਂ ਅਟੈਚ ਕਰੀਦਾ ਆ, ਠੀਕ ਆ ਜੀ। ਆ ਸਾਡੇ ਕੋਲ ਇਧਰੋਂ ਵੀ ਇਹਦਾ ਕਾਟ ਵਾਲਾ ਪਾਸਾ ਆ ਤੇ ਆ ਵੀ, ਠੀਕ ਆ ਜੀ। ਹੁਣ ਅਸੀਂ ਇਹਦੇ ਅੰਦਰਲੀ ਸਾਈਡ ਜੈਂਪਰ ਦਾ ਪੁੱਠਾ ਪਾਸਾ ਲੈਣਾ ਆ ਤੇ ਬਾਂਹ ਸਿੱਧੀ ਲੈਣੀ ਆ, ਠੀਕ ਆ। ਤੇ ਇਹਨੂੰ ਇਹਦੇ ਵਿੱਚ ਸਿੱਟ ਦੇਣਾ ਆ ਬਾਂਹ ਨੂੰ ਮੋਢੇ ਦੇ ਅੰਦਰ, ਤੇ ਆਹ ਸੀਣ ਨੂੰ, ਮੋਢੇ ਦੀ ਸੀਣ ਨੂੰ ਜਿਹੜੀ ਫਿਟਿੰਗ ਦੀ ਸੀਣ ਆ ਉਹਦੇ ਨਾਲ ਇਦਾਂ ਮਿਲਾ ਕੇ, ਤੇ ਪਹਿਲਾਂ ਅਸੀਂ ਇਦਾਂ ਰੱਖ ਕੇ ਤੇ ਇਦਾਂ ਕਰਕੇ ਦੇਖ ਲੈਣਾ ਕਿ ਇਹ ਇੱਕੋ ਜਿਹਾ ਆਂਦਾ ਪਿਆ ਆ। ਦੇਖੋ ਸਾਡਾ ਐਨ ਪਰਫੈਕਟ ਆ। ਜੇ ਇਦਾਂ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਦਾਂ ਇਦਾਂ ਨਾਲ ਨਾਪ ਕੇ ਦੇਖ ਸਕਦੇ ਆ। ਜੇ ਬਾਂਹ ਨੂੰ ਖੁੱਲਾ ਟਾਈਟ ਕਰਨਾ ਹੋਊਗਾ ਤਾਂ ਅਸੀਂ ਪਹਿਲੇ ਕਰ ਸਕਦੇ ਆ, ਵਾਰ-ਵਾਰ ਨਹੀਂ ਕਰਨ ਦੀ ਲੋੜ ਪਊਗੀ, ਠੀਕ ਆ ਜੀ। ਆ ਦੇਖੋ ਸਾਡਾ ਪੂਰਾ ਆਂਦਾ ਪਿਆ ਆ। ਹੁਣ ਅਸੀਂ ਇਹਨੂੰ ਤੁਹਾਨੂੰ ਸਿਲਾਈ ਲਾ ਕੇ ਦਿਖਾਉਂਦੇ ਆ। ਆਹ ਸੀਨਾਂ ਨੂੰ ਆਪਸ ਦੇ ਵਿੱਚ ਇਦਾਂ ਜੋੜ ਕੇ ਇਹਨੂੰ ਇਦਾਂ ਫੋਲਡ ਕਰਕੇ ਤੇ ਇਹਨੂੰ ਵੀ ਇੱਥੋਂ ਹਲਕਾ ਜਿਹਾ ਰਾਉਂਡ ਕਰ ਦਾਂਗੇ। ਇਹ ਵਾਲੀ ਬਾਂਹ ਨੂੰ ਅਸੀਂ ਇਦਾਂ ਰੱਖ ਕੇ ਸਿਲਾਈ ਨਹੀਂ ਲਾਣੀ ਹੈਗੀ। ਜੇ ਆਹ ਵਾਲਾ ਕੱਪੜਾ ਇਧਰਲੀ ਸਾਈਡ ਤੇ ਸਿਲਾਈ ਵਿੱਚ ਆ ਗਿਆ ਤੇ ਇਹ ਬਾਂਹ ਨੂੰ ਖਿੱਚ ਪਈ ਜਾਊਗੀ। ਖਿੱਚ ਪੈਣ ਦਾ ਮੇਨ ਕਾਰਨ ਇਹੀ ਹੁੰਦਾ ਆ, ਠੀਕ ਆ ਜੀ। ਆਜੋ ਅਸੀਂ ਹੁਣ ਤੁਹਾਨੂੰ ਸਿਲਾਈ ਲਾ ਕੇ ਦਿਖਾਉਂਦੇ ਆ। ਐਦਾਂ ਅਸੀਂ ਦੋਨੇ ਪੱਲਿਆਂ ਨੂੰ ਦੇਖੀ ਜਾਣਾ ਇਕੱਠੇ ਹੋਣ ਨਾਲ ਨਾਲ, ਬਾਂਹ ਵਾਲਾ ਵੀ ਤਾਂ ਮੋਢੇ ਵਾਲਾ ਵੀ, ਠੀਕ ਹੈ ਜੀ। ਇਹਨੂੰ ਅਸੀਂ ਖਿੱਚਣਾ ਨਹੀਂ ਹੈਗਾ ਕੱਪੜੇ ਨੂੰ। ਹਲਕਾ ਹਲਕਾ ਇਦਾਂ ਹੱਥ ਦੇ ਨਾਲ ਘੁਮਾਉਂਦੇ ਹੋਏ ਸਾਰੀ ਸਿਲਾਈ ਨੂੰ ਅਸੀਂ ਲਗਾ ਲਵਾਂਗੇ। ਜੇ ਤੁਹਾਨੂੰ ਸਾਡੀ ਇਹ ਟ੍ਰਿਕ ਵਧੀਆ ਲੱਗੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ, ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੇ ਅਸੀਂ ਅੱਗੇ ਤੋਂ ਵੀ ਇਹੋ ਜਿਹੀਆਂ ਵੀਡੀਓ ਪਾਉਂਦੇ ਰਵਾਂਗੇ। ਹੁਣ ਅਸੀਂ ਜਿੱਥੋਂ ਸਿਲਾਈ ਸ਼ੁਰੂ ਕੀਤੀ ਸੀ, ਇੱਥੋਂ ਅੱਗੇ ਇਹਦੇ ਉੱਪਰ ਦੀ ਲੰਘਾ ਕੇ ਦੂਸਰੀ ਸਾਈਡ ਤੇ ਆ ਕੇ ਕੱਢਣੀ ਹੈ, ਠੀਕ ਹੈ ਜੀ। ਅਸੀਂ ਇਹਨੂੰ ਇੱਥੋਂ ਹੀ ਨਹੀਂ ਬੰਦ ਕਰਨਾ, ਨਹੀਂ ਤੇ ਇੱਥੋਂ ਸਿਲਾਈ ਧਿੜ ਵੀ ਸਕਦੀ ਆ। ਆਹ ਦੇਖੋ ਜੀ, ਸਾਡੀ ਬਾਂਹ ਕਿੰਨੀ ਸੋਹਣੀ ਜੁੜ ਕੇ ਤਿਆਰ ਹੋ ਗਈ ਆ। ਦੇਖੋ ਸੈਂਟਰ ਦੀ ਵੀ ਸੀਣ ਸੈਂਟਰ ਤੇ ਆ ਤੇ ਸਾਰੀ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਮਾੜੀ ਵੀ ਪਸੰਦ ਆਈ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ